ਅੱਜ ਅਕਾਲੀ ਦਲ ਦੇ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੀ ਪਾਰਟੀ ਦਾ ਬੰਦਾ ਨਹੀਂ ਖੜਾ। ਇਹ ਇਹ ਜਿਹੜੇ ਬਾਹਰੋਂ ਆ ਕੇ ਕਾਲੇ ਅੰਗਰੇਜ਼ ਸਾਨੂੰ ਲੁੱਟਣ ਲੱਗੇ ਵੀ, ਇਹਨਾਂ ਤੋਂ ਪੰਜਾਬ ਨੂੰ ਛੁਡਾਓ। ਆਪਾਂ ਆਪਸ ਚ ਬਾਅਦ ਚ ਕਰ ਲਾਂਗੇ। ਬੀਐਸਪੀ ਵਾਲੇ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਆਓ ਇਕੱਠੇ ਹੋ ਕੇ ਲੜੀਏ। ਆਮ ਆਦਮੀ ਦੇ ਵਰਕਰ ਨੂੰ, ਆਮ ਆਦਮੀ ਦੇ ਲੀਡਰ ਨੂੰ ਵੀ ਕਹਿਣਾ ਕਿ ਤੁਹਾਡੀ ਪੁੱਛ ਕੋਈ ਨਹੀਂ ਯਾਰ। ਬੀਜੇਪੀ ਵਾਲਿਆਂ ਨੂੰ ਵੀ ਕਹਿਣਾ, ਤੁਹਾਡੇ ਵਰਕਰ ਦੀ ਕਿਹੜੀ ਪੁੱਛ ਹੈ? ਟਿਕਟਾਂ ਤਾਂ ਬਾਹਰ ਦੇ ਬੰਦੇ ਲਿਆ ਕੇ ਦਿੰਦੇ ਆ। ਉਹ ਇੱਕ ਦੋ ਕੁੱਤੇ ਆਪਸ ਚ ਦੋਸਤ ਸੀ, ਆ ਜੀਰਾ ਛੇ ਲੈਂਦਾ ਬੰਦਾ। ਇੱਕ ਜੱਟ ਦਾ ਕੁੱਤਾ, ਇੱਕ ਪੰਡਤਾਂ ਦਾ ਕੁੱਤਾ, ਆਪਸ ਚ ਯਾਰੀ ਪੈ ਗਈ। ਰੋਜ਼ ਗਲੀ 'ਚ ਬੈਠੇ ਕਰੇ ਆਪਣੇ ਆਪਣੇ ਘਰ ਚੋਂ ਆ ਕੇ। ਉਹ ਕਹਿੰਦਾ, ਕਿਉਂ ਬਈ ਡੱਬੂ? ਜੱਟ ਦਾ ਕੁੱਤਾ ਡੱਬੂ ਦਾ। ਕਹਿੰਦਾ, ਕਿਆ ਖਾਧਾ ਅੱਜ? ਉਹ ਕਹਿੰਦਾ, ਮੈਂ ਕਿਆ ਖਾਣਾ ਸੀ ਯਾਰ, ਉਹੀ ਸੁੱਕੀਆਂ ਮੈਂ ਰੋਟੀਆਂ ਦੇਤੀਆਂ ਮੈਨੂੰ ਲੱਸੀ ਗੇਰ ਕੇ ਉੱਪਰ। ਕਹਿੰਦਾ, ਕਾਲੂ ਤੈਂ ਕਿਆ ਖਾਧਾ? ਪੰਡਤਾਂ ਦਾ ਕਾਲੂ ਦਾ। ਕਹਿੰਦਾ, ਆਪਾਂ ਨੂੰ ਤਾਂ ਦੇਖੋ ਅੱਜ ਕੰਜਕਾਂ ਮਨਾਈਆਂ ਪੰਡਤ ਜੀ ਨੇ, ਤਾਂ ਪੰਡਤਾਣੀ ਨੇ ਖੀਰ ਪੂੜੇ ਦਿੱਤੇ। ਰੋਜ਼ ਦਾ ਆਹੀ ਕੰਮ ਹੋਏ ਕਰੇ। ਉਹ ਕਹਿੰਦਾ, ਫਿਰ ਤੂੰ ਰਹਿੰਦਾ ਕਾਹਨੂੰ ਯਾਰ ਜੱਟ ਦੇ ਘਰ? ਕਹਿੰਦਾ, ਬਸ ਮਾਣ ਤਾਣ ਦੇ ਬੰਨ੍ਹੇ ਬੈਠੇ। ਕਹਿੰਦਾ, ਇਹੋ ਜਿਹਾ ਕਿਹੜਾ ਮਾਣ ਤਾਣ ਹੋ ਗਿਆ ਜਿਹੜਾ ਸਾਲਾ ਸੁੱਕੀਆਂ ਰੋਟੀਆਂ ਪਰ ਗੁਜ਼ਾਰਾ ਕਰੀ ਜਾਂਦਾ? ਕਹਿੰਦਾ, ਮਾਣ ਤਾਣ ਇਹ ਹੈ ਵੀ ਜੱਟ ਦੇ ਘਰ ਦੋ ਜਨਾਨੀਆਂ, ਕਦੇ ਉਹ ਕਹਿੰਦੀ ਸੀ ਤੂੰ ਡੱਬੂ ਕੁੱਤੇ ਦੀ ਰੰਨ, ਕਦੇ ਉਹ ਕਹਿੰਦੀ ਸੀ ਤੂੰ ਡੱਬੂ ਕੁੱਤੇ ਦੀ ਰੰਨ। ਆਹੀ ਮਾਣ ਤਾਣ ਦੇ ਬੰਨ੍ਹੇ ਬੈਠੇ, ਆਹੀ ਮਾਣ ਤਾਣ ਦੇ ਬੰਨ੍ਹੇ ਬੈਠੇ ਆਮ ਆਦਮੀ ਪਾਰਟੀ ਦੇ ਨੌਜਵਾਨ ਵਰਕਰ। ਇਹੀ ਆਮ ਆਮ ਦੇ ਬੰਨ੍ਹੇ ਬੈਠੇ ਆ ਮਾਣ ਤਾਣ ਦੇ ਬੀਜੇਪੀ ਦੇ ਵਰਕਰ। ਮਿਲਦਾ ਮਿਲਾਉਂਦਾ ਇਹਨਾਂ ਦੋਨਾਂ ਨੂੰ ਕੁਝ ਨਹੀਂ। ਆਮ ਆਦਮੀ ਪਾਰਟੀ ਦੇ ਵਰਕਰ ਨੇ ਐਡੀ ਬੜੀ ਪਾਰਟੀ ਖੜੀ ਕਰਤੀ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਉਹਨਾਂ ਨੂੰ ਲੱਗਿਆ ਪਤਾ ਨਹੀਂ ਇਹੀ ਭਗਤ ਸਿੰਘ ਹੁਰੀ ਆ ਗਏ। ਆਹ ਆਪਣੇ ਵਾਲਾ ਝੁੱਡੂ ਪੁੱਠੀ ਜਿਹੀ ਪੱਗ ਬੰਨ੍ਹ ਲੈ ਗਏ। ਜਿੱਦਣ ਦਾ ਮੁੱਖ ਮੰਤਰੀ ਬਣਿਆ, ਜਦੇ ਸਿੱਧੀ ਕਰ ਲਈ, ਭਗਤ ਸਿੰਘ ਖੋ ਗਿਆ ਉਦੋਂ। ਦੁਬਾਰੇ ਕਦੇ ਦੇਖੀ ਇਹਦੇ ਬੰਨ੍ਹੀ ਵੀ ਭਗਤ ਸਿੰਘ ਵਾਲੀ ਪੱਗ? ਭਗਤ ਸਿੰਘ ਉਦਣੇ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਇਹਨਾਂ ਨੇ ਭਗਤ ਸਿੰਘ ਦਾ ਨਾਮ ਨਹੀਂ ਲਿਆ। ਸਿਰਫ ਠੱਗ ਬਣ ਕੇ, ਝੂਠੇ ਇਨਕਲਾਬੀ ਬਣ ਕੇ ਇਹਨਾਂ ਨੇ ਸਰਕਾਰ ਬਣਾ ਲਈ। ਅੱਜ ਨਾ ਆਮ ਆਦਮੀ ਵਰਕਰ ਦੀ ਪੁੱਛ ਹੈ, ਨਾ ਬੀਜੇਪੀ ਦੀ ਵਰਕਰ ਦੀ ਪੁੱਛ ਹੈ। ਬੀਜੇਪੀ ਦਾ ਪ੍ਰਧਾਨ ਬਾਹਰੋਂ ਲਿਆਂਦਾ ਕਾਂਗਰਸ ਚੋਂ, ਇੱਥੇ ਕੈਂਡੀਡੇਟ ਆਮ ਆਦਮੀ ਪਾਰਟੀ ਨੇ ਵੀ ਬਾਹਰੋਂ ਕੈਂਡੀਡੇਟ। ਆਮ ਆਦਮੀ ਵਰਕਰ ਕਿਆ ਕਰੂਗਾ? ਇਸ ਕਰਕੇ ਪੰਜਾਬੀਓ ਇਕੱਠੇ ਹੋ ਜਾਓ। ਅਸਲ ਦੇ ਵਿੱਚ ਤੁਹਾਨੂੰ ਦਿੱਲੀ ਵਾਲੇ ਲੁੱਟ ਰਹੇ ਹੈ, ਤੁਹਾਨੂੰ ਕੇਜਰੀਵਾਲ ਲੁੱਟ ਰਿਹਾ ਹੈ। ਸਾਡਾ ਜਿਹੜਾ ਮੁੱਖ ਮੰਤਰੀ ਹੈ ਤੋਤਾ ਬਣਿਆ ਹੋਇਆ ਹੈ, ਤੋਤਾ ਬਣ ਕੇ ਸ਼ਾਹੀ ਕੈਦੀ ਉਹਨੂੰ ਬਣਾ ਕੇ ਰੱਖਿਆ ਹੋਇਆ ਹੈ, ਉਹਦੀ ਕੋਈ ਸੁਣਵਾਈ ਨਹੀਂ ਹੈ। ਇਸ ਲਈ ਤੁਹਾਨੂੰ ਬਹੁਤ ਹੀ ਹੋਣਹਾਰ ਉਮੀਦਵਾਰ ਮਿਲੀ ਹੈ।